ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਹਰਿੰਦਰ ਕੌਰ ਹੈ ਮੈਂ ਸੈਂਟਰਲਿਸਟ ਹਾਈ ਸਕੂਲ ਜਸੰਗਰ ਸਾਹਿਬ ਸਕੂਲ ਫਰੈਸਨਸਿਟੀ ਕਾਲਜ ਮੇਰੇ ਰੈਕ ਕਮਿਊਨਿਟੀ ਕਾਲਜ ਵਿੱਚ ਬਹੁਤ ਮਾਣ ਦੇ ਨਾਲ ਪੰਜਾਬੀ ਪੜਾਉਂਦੀ ਹਾਂ ਤੇ ਅੱਜ ਉਸ ਤੋਂ ਵੀ ਕਿਤੇ ਜ਼ਿਆਦਾ ਮਾਣ ਦੇ ਨਾਲ ਮੈਂ ਤੁਹਾਡੇ ਸਾਹਮਣੇ ਖੜੀ ਹਾਂ ਤੁਹਾਡਾ ਸਵਾਗਤ ਕਰਨ ਦੇ ਲਈ ਅੱਜ ਜੋ ਇੱਕ ਇਤਿਹਾਸ ਰਚਿਆ ਜਾ ਰਿਹਾ ਹੈ ਉਸ ਨੂੰ ਉਸ ਦੇ ਤੁਸੀਂ ਗਵਾਹ ਹੋ ਇਸ ਇਤਿਹਾਸ ਦੇ ਕਿਉਂਕਿ ਸਾਡੇ ਬੱਚੇ ਸਾਨੂੰ ਪੁੱਛਦੇ ਸਨ ਕਿ ਸਾਡਾ ਇੰਨਾ ਮਹਾਨ ਇਤਿਹਾਸ ਹੈ ਅਸੀਂ ਇੰਨੇ ਵੱਡੇ ਵੱਡੇ ਸੂਰਮਿਆਂ ਦੇ ਵਾਲੀਵਾਰਸ ਹਾਂ ਤੇ ਸਾਡਾ ਇਤਿਹਾਸ ਇੱਥੇ ਪੜਾਇਆ ਕਿਉਂ ਨਹੀਂ ਜਾਂਦਾ ਤੇ ਮੈਂ ਬੱਚਿਆਂ ਨੂੰ ਕਹਿੰਦੀ ਸੀ ਤਾਂ ਕਿ ਜਿਸ ਤਨ ਸਾਡੇ ਸੂਰਮਿਆਂ ਦੇ ਨਾਤੇ ਸਾਡੇ ਬਹਾਦਰਾਂ ਦੇ ਨਾਤੇ ਸਾਡੇ ਇੱਥੇ ਸਕੂਲ ਬਣਨ ਲੱਗਾ ਸਾਨੂੰ ਸਾਡਾ ਇਤਿਹਾਸ ਪੜਾਉਣ ਤੋਂ ਕੋਈ ਵੀ ਨਹੀਂ ਰੋਕ ਸਕਦਾ ਕਿ ਮੈਂ ਆਪਣੀ ਪੰਜਾਬੀ ਕਲਾਸ ਵਿੱਚ ਬੱਚਿਆਂ ਨੂੰ ਜ਼ਰੂਰੀ ਸ਼ਹੀ ਜਸਵੰਤ ਸਿੰਘ ਖਾਲੜਾ ਬਾਰੇ ਪੜ੍ਹਾਉਂਦੀ ਆ ਤੇ ਉਹ ਪੜ੍ਹਦੇ ਸਮੇਂ ਜਿਹੜੀ ਉਹਨਾਂ ਦੀ ਅੱਖਾਂ ਵਿੱਚ ਚਮਕ ਆ ਉਸ ਨੂੰ ਸ਼ਬਦਾਂ ਚ ਬਿਆਨ ਨਹੀਂ ਕੀਤਾ ਜਾ ਸਕਦਾ ਉਹ ਮਹਿਸੂਸ ਕਰਦੇ ਆ ਕਿ ਸੱਚ ਜਾਂ ਹੌਸਲਾ ਸਿਰਫ ਕਿਤਾਬਾਂ ਚ ਨਹੀਂ ਪੜਿਆ ਜਾਂਦਾ ਸਾਡੇ ਸੂਰਮੇ ਸਾਡੇ ਬਹਾਦਰ ਉਹ ਇਤਿਹਾਸ ਦੇ ਉਸ ਹੌਸਲੇ ਦੀ ਮਿਸਾਲ ਸਨ ਜਦੋਂ ਮੈਂ ਪੜhanti ਹਾਂ ਤੇ ਮੈਂ ਹਮੇਸ਼ਾ ਇੱਕ ਮੈਕਸੀਕਨ ਪ੍ਰੋਵਰਬ ਦਿਨ ਆਲ ਸ਼ੁਰੂ ਕਰਦੀ ਆਈ ਆਲਵੇਸ ਟੈਲ देम ਦੇ ਟ੍ਰਾਈ ਟੂ ਬੈਰੀਅਰਸ ਦੇ ਡਿਡਨਟ ਨੋ ਵੀ ਵੇਰ ਸੀਡਸ ਸੋ ਉਸ ਸਮੇਂ ਜਦੋਂ ਸੀ ਜਸ ਵਨ ਸੀਕ ਹਲੜਾ ਨੇ ਸੱਚ ਦੀ ਆਵਾਜ਼ ਉਠਾਈ ਜਦੋਂ 25000 ਨੌਜਵਾਨਾਂ ਨੂੰ ਮਾਰ ਕੇ ਰਫਾ-ਦਫਾ ਕਰ ਦਿੱਤਾ ਗਿਆ ਕੋਈ ਵੀ ਉਹਨਾਂ ਦਾ ਨਾਮ ਪਤਾ ਦੱਸਣ ਲਈ ਤਿਆਰ ਨਹੀਂ ਸੀ ਉਹ ਖੜੇ ਹੋਏ ਤੇ ਉਹਨਾਂ ਨੂੰ ਧਮਕੀ ਮਿਲੀ ਕਿ 25000 ਦੀ ਜਗ੍ਹਾ ਸੀ 25000 1 ਲੱਖ ਦਾ ਹਿਸਾਬ ਦੇ ਦੇਾਂਗੇ ਉਸ ਸਮੇ ਉਹ ਜਾਣਦੇ ਨਹੀਂ ਸੀ ਕਿ ਉਹ ਇੱਕ ਅਜਿਹਾ ਬੀਜ ਬੀਜਣ ਜਾ ਰਹੇ ਆ ਜੋ ਇੱਕ ਦਿਨ ਅਮਰੀਕਾ ਦੀ ਧਰਤੀ ਤੇ ਪੁੰਗਰੇਗਾ ਸਾਰਿਆਂ ਲਈ ਇੱਕ ਚਾਨਣ ਮਨਾਰਾ ਬਣੇਗਾ ਔਰ ਮੈਂ ਉਮੀਦ ਕਰਦੀ ਹਾਂ ਕਿ ਸਾਡੇ ਬੱਚੇ ਜੋ ਅੱਜ ਇੱਥੇ ਆ ਕੇ ਪੜ੍ਹਨਗੇ ਕਾਟਾ ਜੋ ਵਿਵਖ ਹਨ ਉਹ ਨਾ ਸਿਰਫ ਲਿਖਣਾ ਤੇ ਪੜ੍ਹਨਾ ਸਿੱਖਣਗੇ ਬਲਕਿ ਸੱਚ ਦੇ ਰਾਹ ਤੇ ਚੱਲਣਾ ਹੌਸਲਾ ਕੀ ਹੁੰਦਾ ਹੈ ਤੇ ਚੜ੍ਹਦੀ ਕਲਾ ਚ ਰਹਿਣਾ ਕੀ ਹੁੰਦਾ ਹੈ ਉਹ ਵੀ ਜ਼ਰੂਰ ਸਿੱਖਣਗੇ ਮੈਂ ਆਪਣੇ ਸਾਰੇ ਸਕੂਲ ਬੋਰਡ ਦਾ ਐਡਮਿਨਿਸਟ੍ਰੇਸ਼ਨ ਦਾ ਸਾਰਿਆਂ ਦੀ ਔਰ ਸਭ ਤੋਂ ਜ਼ਿਆਦਾ ਫਰੈਸ਼ਨੋ ਸਿਟੀ ਦੀ ਧੰਨਵਾਦੀ ਹਾਂ ਜਸਵੰਤ ਸਿੰਘ ਜੀ ਦੇ ਨਾਂ ਤੇ ਪਹਿਲਾਂ ਪਾਰਕ ਬਣੀ ਤੇ ਇੱਕ ਹੋਰ ਕਦਮ ਪੁੱਟ ਕੇ ਅਸੀਂ ਅੱਜ ਸਕੂਲ ਖੜਾ ਕਰ ਦਿੱਤਾ ਹੁਣ ਹੋਰ ਬਹੁਤ ਸਾਰੇ ਮੀਲ ਪੱਥਰ ਰੱਖਾਂਗੇ ਦੁਨੀਆ ਨੂੰ ਦਿਖਾਵਾਂਗੇ ਕਿ ਸਿੱਖ ਕੀ ਹਨ ਪੰਜਾਬੀ ਕੀ ਹਨ ਮੈਂ ਸਾਰਿਆਂ ਨੂੰ ਸ਼ੁਭ ਕਾਮਨਾਵਾਂ ਦਿੰਦੀ ਹਾਂ ਬੱਚਿਆਂ ਨੂੰ ਸ਼ੁਭ ਕਾਮਨਾਵਾਂ ਦਿੰਦੀ ਹਾਂ ਕਿ ਇਹ ਸਕੂਲ ਦਾ ਨਾਮ ਰੌਸ਼ਨ ਕਰਨ ਅਧਿਆਪਕਾਂ ਨੂੰ ਪਰਮਾਤਮਾ ਬਲਵਕਸ਼ੇ ਕੇ ਉਹਨਾਂ ਨੂੰ ਸੱਚ ਦੇ ਰਸਤੇ ਤੇ ਚੱਲਣਾ ਸਿਖਾਉਣ ਤੇ ਇੱਕ ਦਿਨ ਉਹ ਬੱਚੇ ਸਾਡਾ ਸਾਰਿਆਂ ਦਾ ਸਾਡੇ ਸਕੂਲ ਦਾ ਸਾਡੀ ਕੌਮ ਦਾ ਨਾਮ ਰੌਸ਼ਨ ਕਰਨ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ